ਪ੍ਰੀਤੀ ਬਾਲਾਵਾ ਤੇ ਮੈਂ 10ਥ ਕਲਾਸ ਵਿੱਚ ਪੜਦੀ ਆ ਤੇ ਸ਼ਹੀਦ ਸ਼ਮ ਸਿੰਘ ਟਾਰੀ ਪਬਲਿਕ ਸਕੂਲ ਸਭਰਾਂ ਦੇ ਵਿੱਚ ਮੈਂ ਪੜਦੀ ਆ ਤੇ ਮੇਰੀ ਮੇਰੀ ਫਰਸਟ ਪੋਜੀਸ਼ਨ ਆਈ ਹੈ ਕਲਾਸ 10 ਦੇ ਵਿੱਚੋਂ 91% ਆਇਆ ਤੇ ਮੈਂ ਸਾਰੇ ਸਕੂਲ ਦਾ ਬਹੁਤ ਧੰਨਵਾਦ ਕਰਦੀ ਆ ਜਿਨ੍ਹਾਂ ਨੇ ਟੀਚਰਸ ਨੇ ਮੈਨੂੰ ਇੰਨਾ ਵਧੀਆ ਪੜਾਇਆ ਵੀ ਮੈਂ ਫਰਸਟ ਪੋਜੀਸ਼ਨ ਲੈ ਸਕਾ ਥੈਂਕ ਯੂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰਾ ਨਾਮ ਹਸਨਪ੍ਰੀਤ ਕੌਰ ਆ ਮੈਂ 10th ਕਲਾਸਿਸ ਪੜ੍ਹਦੀ ਆ ਮੈਂ ਕਾਲੀ ਸਾਡੇ ਸਕੂਲ ਦਾ ਰਿਜ਼ਲਟ ਡਿਕਲੇਅਰ ਹੋਇਆ ਵੇ ਤੇ ਮੈਨੂੰ 90% ਅੱਈਆ ਤੇ ਮੈਂ ਆਪਣੇ ਸਕੂਲ ਦਾ ਤੇ ਆਪਣੇ ਪੇਰੈਂਟਸ ਦਾ ਧੰਨਵਾਦ ਕਰਦੀ ਹਾਂ ਨੇ ਮੈਨੂੰ ਇੰਨਾ ਪੜਾਇਆ ਤੇ ਮਤਲਬ ਕਿ ਇੰਨਾ ਅਗਾਂਹ ਦਾ ਜਤਨ ਕੀਤਾ ਤੇ ਸਾਡੇ ਸਕੂਲ ਦਾ ਵੀ ਬਹੁਤ ਧੰਨਵਾਦ ਕਰਦੀ ਹਾਂ ਤੇ ਅੱਗੇ ਮੈਂ ਚਾਹੁੰਦੀ ਆ ਕਿ ਹਾਂ ਇਸ ਤਰ੍ਹਾਂ ਹੀ ਸਭ ਲੋਕੀ ਕਰਾਂ ਮੇਰੇ ਟੀਚਰ ਵੀ ਮੇਨਾਂ ਇਸ ਤਰ੍ਹਾਂ ਸਾਥ ਦੇਣ ਤੇ ਪੇਰੈਂਟਸ ਵੀ ਏ ਗੁਰਜੀ ਕੀ ਫਤਿਹ ਮੇਰਾ ਨਾਮ ਕਵਲਜੀਤ ਕਾਰਾ ਮੈਂ ਸੀ ਸੰਸਿੰਘ ਅਟਾਰੀ ਵਿਦ ਅਟਾਰੀ ਸਕੂਲ ਵਿਦ 10th ਕਲਾਸ ਦੀ ਸਟੂਡੈਂਟ ਆ ਕੱਲ ਮੇਰਾ ਬੋਰਡ ਰਿਜ਼ਲਟ ਆਇਆ ਵਾ ਮੈਂ ਸੈਕਿੰਡ ਪੋਜੀਸ਼ਨ 90% ਮਾਰਕਸ ਨਾਲ ਲੈ ਕੇ ਲਈਆ ਮੈਂ ਆਪਣੇ ਟੀਚਰਸ ਦਾ ਆਪਣੇ ਪੇਰੈਂਟਸ ਦਾ ਬਹੁਤ ਥੈਂਕ ਯੂ ਕਰਦੀ ਆ ਕਿ ਉਹਨਾਂ ਮੇਰੀ ਇੰਨੀ ਹੈਲਪ ਕੀਤੀ ਤਾਂ ਮੈਂ ਇਹ ਵਾਲੀ ਪੋਜੀਸ਼ਨ ਲੈ ਸਕੀ ਆ ਮੈਂ ਆਪਣੇ ਟੀਚਰਸ ਦਾ ਬਹੁਤ ਥੈਂਕ ਯੂ ਕਰੂੰਗੀ ਕਿ ਮੈਂ ਉਹਨਾਂ ਨੇ ਇੰਨਾ ਚੰਗਾ ਪੜਾਇਆ ਤੇ ਮੇਰੀ ਸੈਕਿੰਡ ਪੋਜੀਸ਼ਨ ਆਈ ਥੈਂਕ ਯੂ ਵਾਹਿਗੁਰੂ ਜੀ ਕੀ ਫਤਿਹ ਸ਼ਹੀਦ ਅਸ਼ਾਮ ਸਿੰਘ ਟਾਰੀ ਪਬਲਿਕ ਸਕੂਲ ਇਹ ਬਹੁਤ ਬੱਚਿਆਂ ਨੇ ਜਿਹੜਾ ਸਾਡਾ ਪਿੰਡ ਦਾ ਜਿਹੜਾ ਨਾਂ ਰੋਸ਼ਨ ਕੀਤਾ ਵਾ ਪ੍ਰੀਤੀਬਲ ਤੇ ਗਰਜੋਤ ਸਿੰਘ ਪ੍ਰਿੰਸੀਪਲ ਜਿਨ੍ਹਾਂ ਨੇ ਇਹ ਸਦਕਾ ਸਾਰੇ ਟੀਚਰਾਂ ਨੇ ਮਿਹਨਤ ਕਰਕੇ ਸਾਡੇ ਸੁਭਰਾਵਾਂ ਦਾ ਜਿਹੜਾ ਬਹੁਤ ਬੱਚਿਆਂ ਨੇ ਸਿਰ ਉੱਚਾ ਕੀਤਾ ਵਾ ਅਸੀਂ ਸਾਰੇ ਸਟਾਫ ਦਾ ਸਾਰੇ ਬੱਚਿਆਂ ਦਾ ਬਹੁਤ ਦਿਲੋਂ ਧੰਨਵਾਦ ਕਰਦੇ ਆਂ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕੀ ਫਤਿਹ ਅੱਜ ਸਾਡੇ ਦੇਸ਼ ਦੇ ਮਹਾਨ ਯੋਧੇ ਸ਼ਹੀਦ ਸ਼ਾਮ ਸਿੰਘ ਟਾਰੀ ਜਿਨ੍ਹਾਂ ਦੇ ਨਾਂ ਤੇ ਸਾਡਾ ਇਹ ਸਕੂਲ ਆ ਸ਼ਹੀਦ ਸ਼ਾਮ ਸਿੰਘ ਟਾਰੀ ਅਤੇ ਉਹ ਸਕੂਲ ਨੂੰ ਸਥਾਪਿਤ ਕਰਨ ਵਾਲੇ ਸਰਦਾਰ ਸੋਹਣ ਸਿੰਘ ਜੀ ਮਾਸਟਰ ਜਿਨ੍ਹਾਂ ਨੂੰ ਅਸੀਂ ਜਿਨ੍ਹਾਂ ਦੇ ਨਾਂ ਨਾਲ ਸਕੂਲ ਜਾਣਿਆ ਜਾਂਦਾ ਔਰ ਇਸ ਸਕੂਲ ਦੇ ਪ੍ਰਿੰਸੀਪਲ ਗੁਰਜੋਤ ਸਿੰਘ ਜੀ ਜਿਨ੍ਹਾਂ ਨੇ ਬਹੁਤ ਮਿਹਨਤ ਕਰਕੇ ਬੱਚਿਆਂ ਨੂੰ ਪੜਾਇਆ ਤੇ ਸਾਡੇ ਮੇਰੇ ਦੋਸਤ ਹੈ ਪੀਜੀ ਪੱਤਰਕਾਰ ਉਹਨਾਂ ਦੀ ਬੇਟੀ ਪ੍ਰੀਤੀ ਬਾਲਾ ਜਿੰਨੇ ਕੇ ਸਕੂਲ ਦੇ ਵਿੱਚੋਂ 99% ਨੰਬਰ ਲੈ ਕੇ ਪਹਿਲਾ ਸਥਾਨ ਹਾਸਲ ਕੀਤਾ ਤੇ ਸਾਨੂੰ ਬੜੀ ਖੁਸ਼ੀ ਆ ਕਿ ਸਾਡੀ ਪਿੰਡ ਵਾਸਤੇ ਮਾਣ ਵਾਲੀ ਗੱਲ ਆ ਤੇ ਅਸੀਂ ਇਹ ਮਹਿਸੂਸ ਕਰਦੇ ਆਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਹ ਬੇਟੀ ਕਿਸੇ ਵੱਡੇ ਮਕਾਮ ਤੇ ਪਹੁੰਚ ਕੇ ਤੇ ਸਾਡੇ ਪਿੰਡ ਦਾ ਨਾਂ ਰੌਸ਼ਨ ਕਰੂਗੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਮੈਂ ਕਹੀ ਤੇ ਜਨਨ ਨੂੰ ਕੋਈ ਨਹੀਂ ਇਹਨੂੰ ਪਾਸ ਰੋਕਣ ਆ ਆ ਸਰਵਰ ਦੀ ਖਤਰੀ ਅੱਜ ਅਸੀਂ ਸਾਰੇ ਇਕੱਠੇ ਹੋਏ ਆ ਬੱਚੇ ਮਾਪੇ ਸਾਡਾ ਸਟਾਫ ਤੇ ਸਾਡੇ ਪਿੰਡ ਦੇ ਮੋਢਬਰ ਜਿਹੜੇ ਨੇ ਸਾਡਾ 10ਵੀਂ ਕਲਾਸ ਦਾ ਰਿਜ਼ਲਟ ਆਇਆ 2024 ਦਾ ਔਰ ਬਹੁਤ ਵਧੀਆ ਰਿਜ਼ਲਟ ਆਇਆ ਬੱਚਿਆਂ ਨੇ ਬਹੁਤ ਮਿਹਨਤ ਕੀਤੀ ਆ ਇਸ ਸਬੰਧ ਦੇ ਵਿੱਚ ਅਸੀਂ ਬੱਚਿਆਂ ਨੂੰ ਸਨਮਾਨਤ ਕਰ ਲਈ ਅੱਜ ਅਸੀਂ ਸਾਰੇ ਇੱਥੇ ਇਕੱਤਰ ਹੋਏ ਆ ਜੀ ਤੇ ਇੱਕ ਹੋਰ ਬਹੁਤ ਖੁਸ਼ੀ ਦੀ ਗੱਲ ਹੈ ਕਿ ਜਿਹੜੀਆਂ ਸਭ ਤੋਂ ਪਹਿਲੀਆਂ 5 ਪੋਜੀਸ਼ਨਾਂ ਆਏ ਉਹ ਸਾਡੀਆਂ ਬੇਟੀਆਂ ਹੀ ਲਈਆਂ ਐ ਤੇ ਮੁੰਡਿਆਂ ਦੇ ਬਹੁਤ ਵਧੀਆ ਨੰਬਰ ਆਏ ਆ ਪਰ ਫਰਸਟ ਜਿਹੜੀਆਂ ਆਈਆਂ ਆ ਉਹ ਤਿੰਨੋਂ ਬੇਟੀਆਂ ਹੀ ਆ ਫਰਸਟ ਨੰਬਰ ਤੇ ਸਾਡੀ ਪ੍ਰੀਤੀ ਬਾਲਾ ਆਈ ਆ ਬੇਟੀ ਪਹਿਲਾਂ ਵੀ ਬਹੁਤ ਵਧੀਆ ਨੰਬਰ ਲੈਂਦੀ ਰਹੀ ਆ ਵੈਰਕੀ 91% ਲੈ ਕੇ ਸਕੂਲ ਚੋਂ ਫਰਸਟ ਆਈ ਆ ਔਰ ਸੈਕੰਡ ਤੇ ਕਵਲਜੀਤ ਕੌਰ ਆ ਤੇ ਹੁਸਨਪ੍ਰੀਤ ਕੌਰ ਆ ਉਹਨਾਂ ਦੋਵਾਂ ਦੇ 90 90 ਪਰਸੈਂਟ ਨੰਬਰ ਆ 90 90 ਪਰਸੈਂਟ ਐਂਡ ਮਮਤਾਜ ਕੌਰ ਜਿਹੜੀ ਆ ਉਹਦੇ 89 ਪਰਸੈਂਟ ਆ ਇਹ ਜਿਹੜੇ ਆ ਸਾਡੇ ਟਾਪਰ ਨੇ ਔਰ ਬਾਕੀ ਬੱਚਿਆਂ ਦੇ ਵੀ ਸਾਰਿਆਂ ਦੇ ਮੋਰ ਥੈਨ 85 ਪਰਸੈਂਟ ਨੰਬਰ ਨੇ ਅਰਾਊਂਡ ਸਾਰਿਆਂ ਦੇ 90 ਪਰਸੈਂਟ ਔਰ ਉਹ ਵੀ ਥੋੜੇ ਬਹੁਤੇ ਨੰਬਰਾਂ ਦਾ ਫਰਕ ਕੋਈ ਨਾ ਜ਼ਿਆਦਾ ਮੈਟਰ ਨਹੀਂ ਕਰਦਾ ਤੇ ਉਹਨਾਂ ਨੂੰ ਵੀ ਮੈਂ ਵਧਾਈ ਦਾ ਵਧਾਈ ਦਿੰਨਾ ਔਰ ਮਾਪਿਆਂ ਨੂੰ ਔਰ ਸਭ ਤੋਂ ਜ਼ਰੂਰੀ ਜਿਹੜੇ ਸਾਡੇ ਕਲਾਸ ਇੰਚਾਰਜ ਨੇ ਸੁਖਵੰਤ ਤਾਂਕੇ ਇਹਨਾਂ ਨੇ ਬਹੁਤ ਮਿਹਨਤ ਕਰਕੇ ਤੇ ਬੱਚਿਆਂ ਨੂੰ ਇਸ ਪੋਜੀਸ਼ਨ ਤੇ ਪਹੁੰਚਾਇਆ ਧੰਨਵਾਦ ਠੀਕ ਹੈ ਜੀ ਅੱਜ ਕੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਜੋ ਇੱਥੇ ਇਕੱਤਰ ਹੋਏ ਸਾਰੇ ਸਾਡੇ ਕਲਾਸ ਦਾ ਕੱਲ ਪੰਜਾਬ ਬੋਰਡ ਸਿੱਖ ਐਜੂਕੇਸ਼ਨ ਬੋਰਡ ਦਾ ਕੱਲ ਦਾ 10ਥ ਦਾ ਰਿਜ਼ਲਟ ਆਇਆ ਜਿਦੇ ਵਿੱਚ ਸਾਡੇ ਸਕੂਲ ਦੇ ਬੱਚਿਆਂ ਨੇ ਬਹੁਤ ਵਧੀਆ ਪਰਸੈਂਟੇਜ ਨਾਲ 10ਥ ਪਾਸ ਕੀਤੀ ਹੈ ਸਾਡੇ ਸਕੂਲ ਦੇ ਫਰਸਟ ਬੱਚੇ ਦੇ 91% ਆਇਆ ਉਹਨਾਂ ਦਾ ਨਾਮ ਹੈ ਰਿਤਿਬਾਲਾ ਸੈਕੰਡ ਕਬਲਜੀਤ ਕੌਰ ਕੁਸ਼ਮਿਤ੍ਰਿਤ ਕੌਰ ਐਂਡ ਲਾਸਟ ਫੋਰਥ ਆਈਏ ਸਾਡੇ ਮੁੰਤਾਜ ਕੌਰ ਸਾਡੇ ਸਾਰੇ ਬੱਚਿਆਂ ਦੇ 85 ਤੋਂ ਬਾਅਦ ਪਰਸੈਂਟੇਜ ਮਾਰਕਸ ਨੰਬਰ ਆਇਆ ਅਸੀਂ ਬਹੁਤ ਹੀ ਵਧਾਈਆਂ ਦਿੰਨੇ ਆ ਇਹਨਾਂ ਬੱਚਿਆਂ ਨੂੰ ਇਹਨਾਂ ਬੱਚਿਆਂ ਦੇ ਪੇਰੈਂਟਸ ਨੂੰ ਜਿਨ੍ਹਾਂ ਨੇ ਸਾਡਾ ਸਾਥ ਦੇ ਕੇ ਆਪਣੇ ਬੱਚੇ ਨੂੰ ਇਸ ਪੋਜੀਸ਼ਨ ਤੱਕ ਪਹੁੰਚਾਇਆ ਥੈਂਕ ਯੂ ਸਾਡੇ ਬਹੁਤ ਮਾਣ ਵਾਲੀ ਗੱਲ ਆ ਸ਼ਹੀਦ ਸਾਮ ਸਿੰਘ ਅਟਾਰੀ ਪਬਲਿਕ ਸਕੂਲ ਸਭਰਾ ਜਿੱਥੇ ਸਾਡੇ ਬੱਚਿਆਂ ਨੇ ਪਹਿਲੇ ਨੰਬਰ ਤੇ ਆ ਕੇ ਪ੍ਰਿੰਸੀਪਲਾਂ ਨੇ ਸਤਾਨ ਹਾਜ਼ਰ ਹਾਸਲ ਕੀਤਾ ਇਸ ਕਰਕੇ ਅਸੀਂ ਮਾਪੇ ਬਹੁਤ ਬਹੁਤ ਵਧਾਈਆਂ ਵੀਰ ਗਰਜੋਤ ਸਿੰਘ ਵੀਰ ਸਖਵਾਨ ਸਿੰਘ ਬਹੁਤ ਬਹੁਤ ਜਿਨ੍ਹਾਂ ਨੇ ਮਿਹਨਤ ਕਰਕੇ ਬੱਚਿਆਂ ਨੂੰ ਅੱਗੇ ਲਿਆਂਦਾ ਧੰਨਵਾਦ ਕਰਦੇ ਹਾਂ ਉਹਨਾਂ ਦੇ ਮੈਂ ਕਿਰ